ਅਗਰ ਤੁਸੀਂ ਮਹਾਂਕੁੰਭ ਤੇ ਆਉਣਾ ਚਾਹੁੰਦੇ ਹੋ, ਪ੍ਰਯਾਗਰਾਜ ਆਉਣਾ ਚਾਹੁੰਦੇ ਹੋ, ਸੰਗਮ ਦੇ ਵਿੱਚ ਆਸਥਾ ਦੀ ਡੁਬਕੀ ਲਗਾਉਣਾ ਚਾਹੁੰਦੇ ਹੋ, ਉਹ ਵੀ ਪਰਿਵਾਰ ਦੇ ਸਹਿਤ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅਗਰ ਤੁਸੀਂ ਪ੍ਰਯਾਗਰਾਜ ਦੇ ਵਿੱਚ ਪਰੇਸ਼ਾਨ ਨਹੀਂ ਹੋਣਾ ਚਾਹੁੰਦੇ, ਕਿਉਂਕਿ ਇਸ ਵੇਲੇ ਪ੍ਰਯਾਗਰਾਜ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਅੱਜ ਅਗਰ ਸ਼ਾਹੀ ਇਸ਼ਨਾਨ ਦਾ ਜ਼ਿਕਰ ਕਰਿਆ ਜਾਏ ਤਾਂ ਲਗਭਗ 3 ਕਰੋੜ ਲੋਕ ਜਿਹੜੇ ਨੇ ਉਹ ਇਸ ਸੰਗਮ ਦੇ ਵਿੱਚ ਡੁਬਕੀ ਲਗਾਉਣਗੇ। ਪਰ 45 ਦਿਨ ਚੱਲਣ ਵਾਲੇ ਇਸ ਮਹਾਕੁੰਭ ਦੇ ਵਿੱਚ ਲਗਭਗ 40 ਤੋਂ 50 ਕਰੋੜ ਜਿਹੜੇ ਨੇ ਸਨਾਤਨੀ ਪਹੁੰਚਣ ਦੀ ਉਮੀਦ ਹੈ। ਤਾਂ ਇਸ ਸ਼ਹਿਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਸਿਸਟਮ ਆ, ਇੱਕ ਵਧੀਆ ਰੁਕਣ ਦੇ ਲਈ ਇਸ ਜਗ੍ਹਾ ਦਾ ਹੋਣਾ ਬੇਹੱਦ ਜ਼ਰੂਰੀ ਹੈ। ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਟੈਂਟ ਸਿਟੀ ਸਾਂਝੀ ਕੀਤੀ ਹੈ ਤੁਹਾਡੇ ਨਾਲ, ਡੋਮ ਸਿਟੀ ਸਾਂਝੀ ਕੀਤੀ ਹੈ। ਪਰ ਆਹ ਹਟਸ ਨੇ, ਦੇਖੋ, ਇਹ ਹਟਸ ਤੁਹਾਨੂੰ ਦਿਖਾਉਣਾ ਤੇ ਇਹਨਾਂ ਦਾ ਕਿਰਾਇਆ ਵੀ ਦੱਸੂਗਾ। ਇਹ ਇੰਨੀਆਂ ਹਟਸ ਨੇ, ਦੇਖੋ, ਜਿੱਥੇ ਜਿੱਥੇ ਤੁਹਾਡੀ ਨਜ਼ਰ ਜਾਊਗੀ ਤਾਂ ਇਹ ਹਟਸ ਨੇ। ਇੱਧਰ ਇਹ ਪੂਜਾ ਦਾ ਇਹਨਾਂ ਦਾ ਸਥਾਨ ਹੈ, ਪੂਜਾ ਵੀ ਹੁੰਦੀ ਹੈ ਕਿਉਂਕਿ ਧਾਰਮਿਕ ਜਗ੍ਹਾ। ਤਾਂ ਇੱਧਰ ਬੈਠਣ ਦੇ ਲਈ ਜਗ੍ਹਾ। ਤਾਂ ਇਹ ਗੰਗਾ, ਯਮੁਨਾ ਤੇ ਸਰਸਵਤੀ ਤਿੰਨ ਤਰ੍ਹਾਂ ਦਾ ਜਿਹੜਾ ਇੱਥੇ ਸੁਮੇਲ ਸੰਗਮ ਬਣਾਇਆ ਗਿਆ। ਇੱਥੇ ਦੇ ਜਿਹੜੇ ਮੈਨੇਜਮੈਂਟ ਹੈ, ਸ਼ੀਤਲ ਜੀ ਨੇ, ਗੱਲ ਕਰ ਲੈਣਾ। ਸ਼ੀਤਲ ਜੀ, ਗੰਗਾ, ਜਮਨਾ, ਹਾਂ, ਤਿੰਨਾਂ ਦਾ ਸੁਮੇਲ ਹੈ।
सरस्वती।
ਮੈਨੂੰ ਦੱਸੋ ਇਹਨਾਂ ਦੇ ਤਿੰਨਾਂ ਦੇ ਪੈਸੇ ਕਿੰਨੇ ਕਿੰਨੇ ਨੇ?
गंगा 10,000 रुपये पर नाइट, यमुना 12,000 रुपये पर नाइट और सरस्वती 15,000 रुपये पर नाइट।
सुविधाएं अच्छी होंगी?
एकदम प्रीमियम लग्जरी सुविधाएं।
लग्जरी।
यस।
तो मैं वहाँ जाके देख के आता हूँ।
Sure.
तो देखिए, ये देखो, उधर पूजा हो रही है, पंडित जी पूजा करते हुए नज़र आ रहे हैं। ਦੇਖੋ, ਅਗਰ ਬੱਚੇ ਖੇਡ ਰਹੇ ਨੇ, ਕਿਉਂਕਿ ਮਾਹੌਲ ਬਹੁਤ ਵਧੀਆ ਹੈ, ਘਰ ਵਰਗਾ ਮਾਹੌਲ ਦੇਣ ਲਈ ਤੁਹਾਨੂੰ ਇਹ ਦੇਖੋ ਇਹਨਾਂ ਦੀ ਕੋਸ਼ਿਸ਼ ਹੈ। ਇਹ ਦੇਖੋ, ਸਪੇਸ ਬਹੁਤ ਹੈ, ਹਰ ਇੱਕ ਫੈਸਿਲਿਟੀ ਹੈ ਆਉਣ ਜਾਣ ਦੀ। ਅਗਰ ਤੁਸੀਂ ਇੱਥੋਂ 10, 12 ਤੇ 15 ਇਹਨਾਂ ਦਾ ਇਹ ਰੇਟ ਹੈ। ਤਾਂ ਤੁਸੀਂ ਫੈਸਿਲਿਟੀ ਦੇਖੋ ਪਹਿਲਾਂ। ਇਹ ਕਾਟੇਜ ਹੈ ਇਹਨਾਂ ਦਾ, ਡਬਲ ਬੈੱਡ ਹੈ। ਦੇਖੋ, ਤਾਂ ਸ਼ੁਰੂ ਤੋਂ ਦਿਖਾਉਣਾ, ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਸਾਫ ਸੁਥਰਾ ਹੈ ਔਰ ਇੱਥੇ ਬੈਠੇ ਤੁਸੀਂ ਬਾਹਰ ਉੱਠਣ ਦੀ ਲੋੜ ਨਹੀਂ ਹੈਗੀ। ਇੱਕ ਫੋਨ ਕਾਲ ਤੇ ਤੁਸੀਂ ਆਰਡਰ ਕਰ ਸਕਦੇ ਹੋ ਕਿ ਕੀ ਖਾਣਾ ਚਾਹੁੰਦੇ ਹੋ ਇੱਥੇ। ਬੇਹੱਦ ਖੂਬਸੂਰਤ ਦੂਜਾ ਬੈੱਡ ਹੈ ਤੇ ਐਕਸਟਰਾ ਬੈੱਡ ਵੀ ਇੱਥੇ ਲੱਗ ਸਕਦਾ, ਤਾਂ 4 ਤੋਂ 5 ਬੰਦੇ ਜਿਹੜੇ ਨੇ ਉਹ ਇੱਥੇ ਆਰਾਮ ਦੇ ਨਾਲ ਰੁਕ ਸਕਦੇ ਨੇ। ਦੇਖੋ, ਠੀਕ ਹੈ, ਅਗਰ ਤੁਸੀਂ ਬੈਠ ਕੇ ਕੁਝ ਬੈਠਣ ਦਾ ਲੁਤਫ ਲੈਣਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਹਾਡੇ ਲਈ ਇੱਕ ਖੂਬਸੂਰਤ ਜਿਹੜੀਆਂ ਉਹ ਕੁਰਸੀਆਂ ਸਜਾਈਆਂ ਹੋਈਆਂ ਨੇ। ਇੱਧਰ ਦੇਖੋ, ਅਲਮੀਰਾ ਦਿੱਤੀ ਗਈ ਹੈ ਤਾਂ ਕਿ ਤੁਸੀਂ ਆਪਣਾ ਕਬੜ ਦੇ ਵਿੱਚ ਸਮਾਨ ਰੱਖ ਸਕਦੇ ਹੋ। ਸਰਦੀ ਹੈ ਔਰ ਨਾਲ ਅਟੈਚ ਬਾਥਰੂਮ ਹੈ। ਸਰਦੀ ਦੇ ਵਿੱਚ ਗੀਜ਼ਰ ਬਾਥਰੂਮ ਦੇ ਵਿੱਚ। ਦੇਖੋ, ਸਫਾਈ ਦਾ ਪ੍ਰਬੰਧ ਵਧੀਆ ਕੀਤਾ ਗਿਆ ਇਹਨਾਂ ਵੱਲੋਂ। ਦੇਖੋ, ਗੀਜ਼ਰ ਮੌਜੂਦ ਹੈ, ਬਹੁਤ ਸਾਫ ਸੁਥਰਾ ਸਿਸਟਮ ਹੈ। ਦੇਖੋ, ਇਹ ਚੀਜ਼ਾਂ ਨਾ ਖਾਸ ਬਣਾਉਂਦੀਆਂ ਨੇ, ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ ਜਦੋਂ ਤੁਸੀਂ ਆਊਟਡੋਰ ਆਓ, ਉਹ ਵੀ ਇਤਿਹਾਸਿਕ ਜਗ੍ਹਾ 'ਤੇ ਆਓ, ਤਾਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਖਾਸ ਨੇ। ਤਾਂ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਥੇ ਤੁਹਾਨੂੰ 10,000, 12,000 ਤੇ 15,000 ਰੁਪਏ ਦੇ ਵਿੱਚ ਇਹ ਹਟਸ ਜਿਹੜੀਆਂ ਨੇ ਇਹ ਮਿਲ ਸਕਦੀਆਂ ਨੇ, ਕਿਉਂਕਿ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦੇ ਮਹਾਰੰਗ ਨੇ, ਜਿਸ ਦੇ ਵਿੱਚ ਤੁਸੀਂ ਬਹੁਤ ਯੂਨੀਕ ਤਰੀਕੇ ਦੇ ਨਾਲ ਇੱਥੇ ਰਹਿ ਸਕਦੇ ਹੋ ਤੇ ਸੰਗਮ ਦੇ ਵਿੱਚ ਡੁਬਕੀ ਲਗਾ ਸਕਦੇ ਹੋ।